ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਣਾ ਦੂਜਾ ਦਿਨ ਹੈਗਾ ਫਤਿਹ ਦੇ ਨਾਨਕਿਆਂ ਦੇ। ਚਲੋ ਫੇਰ ਅੱਜ ਦੇਖਦੇ ਹਾਂ ਸਾਰਾ ਦਿਨ ਕੀ ਕਰਨਾ ਆ। ਆਹ ਸੰਗਤ ਰੋਟੀ ਖਾਣ ਲੱਗੀ ਆ।
ਮੈਂ ਤੇ ਪਾਣੀ
ਆ ਪਾਣੀ ਪਾਉਣ ਨੂੰ ਰੱਖਿਆ ਕੋਲ। ਤੂੰ ਗਿਆ ਨਹੀਂ ਕੰਮ ਤੇ? ਨਿਕਲ ਨਿਕਲ। ਪੈਸਾ ਦੇ।
ਲੱਤ ਭੰਨ ਦੇਣੀ ਅੱਜ ਤੋਂ ਬਾਅਦ ਮੈਂ ਆਪਣੇ ਬਲੌਗ।
ਤੇ ਚੱਲੀਆਂ ਲੈ ਕੇ।
ਇਹ ਭੈਣੇ, ਮੇਰੀ ਵੀਡੀਓ ਨਾ ਬਣਾ।
ਕਿਉਂ ਨਾ ਬਣਾਵਾਂ?
ਬ੍ਰਾਂਡ ਦੀ ਸਕੂਟਰੀ।
ਇਹ ਤੈਨੂੰ ਆਉਂਦੀ ਆ? ਨਹੀਂ, ਇਹਨੂੰ ਕਿੱਥੇ ਟੰਗਿਆ ਪਿੱਛੇ?
ਧੱਕਾ ਲਾ ਦੇ ਜੇ ਆਈ ਆ।
ਨਹੀਂ, ਮੈਂ ਧੱਕਾ ਲਾਉਣ ਲਾ ਐਡੀ ਲੈ ਜਾ, ਧੱਕਾ ਲਾ ਲਾ ਕੇ। ਇਹ ਤੈਨੂੰ ਆਉਂਦੀ ਆ?
ਨਹੀਂ।
ਹਾਂ।
ਬਸ ਫਤਿਹ ਪਿੱਛੇ ਬਿਠਾ ਦੇ।
ਸਟਾਰਟ ਹੋਈ ਨਹੀਂ, ਬੇਇੱਜ਼ਤੀ ਹੋ ਗਈ। ਡੈਡੀ ਨੇ ਪੱਲੀ ਚੁੱਕ ਲਈ ਆ ਹੁਣ।
ਇਹ ਆਪਣਾ ਆਹ ਕੈਮਰਾ ਬੰਦ ਕਰ ਪਹਿਲਾਂ।
ਇਹ ਨਹੀਂ ਹੋਏਗਾ ਅੱਜ। ਤੂੰ ਛੱਡਣ ਚੱਲਾ? ਪਰਨਾ ਚੁੱਕ ਮਾਸਾ ਮੂੰਹ ਤੋਂ। ਜੱਸੀ, ਪੂਤਨਾ ਲੈ ਕੇ ਆਉਣਾ, ਛੇਤੀ ਆਇਆ। ਦੌੜਿਆ ਦੌੜਿਆ। ਇਹ ਸਾਗ ਕਿੱਥੇ ਲੱਗਾ ਆ?
ਮੈਂ ਬੈਕ ਕੈਮਰਾ ਕਰਕੇ ਤੇਰੀ ਬਣਾਣੀ ਤੁਰੀ ਜਾਂਦੀ।
ਯੈਸ। ਉਹ ਡੈਡ ਲਈ ਪੱਠੇ ਵੱਢਣ ਡਈ। ਮੈਂ ਪੂਤਨਾ ਤੋੜਨ ਚੱਲੀ ਆ, ਪੂਤਨਾ। ਆ ਜਾ ਆ ਜਾ, ਤੋੜ ਪੂਤਨਾ, ਚੱਲ।
ਮੈਂ ਨਹੀਂ ਤੋੜਨਾ।
ਮੈਂ ਤੋੜਦੀ ਆ, ਚੱਲ। ਮੈਂ ਉਹ ਪਹਿਲਾਂ ਬਾਪੂ ਆ ਗਿਆ ਨਾ, ਮੈਂ ਭਜਾਉਣਾ ਡੰਡਾ ਲੈ ਕੇ ਮੈਨੂੰ। ਤੇ ਮੈਨੂੰ ਲੱਭ ਗਿਆ ਪੂਤਨਾ, ਮੈਂ ਤੋੜਨ ਬਹਿ ਗਈ ਆ ਪੂਤਨਾ। ਮੈਂ ਕਿਹਾ ਚਲੋ ਆਪਾਂ ਚਟਣੀ ਬਣਾਉਂਦੇ ਆ। ਵਿਹਲਿਆਂ ਨੇ ਕਰਨਾ ਕੀ ਆ, ਗਾਲਾਂ ਹੀ ਖਾਣੀਆਂ ਆ, ਭੈਣ ਭਰਾਵਾਂ ਨੇ ਆਪਸ 'ਚ ਲੜਨਾ ਹੀ ਆ। ਡੈਡੀ ਵਿੱਚ ਪੂਰਾ ਭਾਂਡਾ ਤੋਂ ਵੀ ਲਿਆਂਦਾ ਨਹੀਂ।
ਬਾਕੀ ਬੇਨਤੀ ਇਹ ਕੀਤੀ ਜਾਂਦੀ ਹੈ ਵੀ ਸਾਡੇ ਕੱਦੂ ਮੁੱਕਣਗੇ ਤੇ ਅਸੀਂ ਫਿਰ ਇੱਥੇ ਹੋਰ ਕੋਈ ਫਲ ਫਰੂਟ।
ਆਹ ਦੇਖੋ, ਆਪਣਾ ਘਰ ਹੈਗਾ ਪਿੰਡੋਂ ਬਾਹਰ-ਬਾਹਰ, ਸਾਰੇ ਪਾਸੇ ਰੁੱਖ ਹੀ ਰੁੱਖ ਆ, ਹਰਿਆਲੀ ਆ। ਮੀਂਹ ਦੇ ਵਿੱਚ ਹੋਰ ਘਾਹ ਬੂਟੀਆਂ ਬਥੇਰੀਆਂ ਉੱਗੀਆਂ ਆ, ਹਰਾ ਹੋਇਆ ਸਾਰੇ ਪਾਸੇ। ਤੇ ਹੁਣ ਮੈਂ ਪੂਤਨਾ ਤੋੜ ਕੇ ਲੈ ਆਂਦਾ, ਮੈਂ ਲੱਗੀ ਬਣਾਉਣ ਚਟਣੀ। ਤੇ ਗੁਰਜੀਤ ਕਿੱਥੇ ਗਿਆ ਆ? ਤੇ ਫਤਿਹ
ਸਿੰਮੀ ਨਾਲ। ਤੇ ਵੀ ਆਈ ਹੋਈ ਆ ਆਪਣੇ ਨਾਲ।
ਤੂੰ ਕਰਨ ਆਈ ਹੋਈ ਆ। ਇਹ ਕੱਲ ਇਹਨੂੰ ਕਹੀ ਜਾਵੇ ਅਵੀ ਮਾਸੀ, ਰਾਤੀ ਉੱਠ ਕੇ ਸਿੰਮੀ ਦੇ ਮੂੰਹ ਵੱਲ ਵੇਖਣ ਗਿਆ, ਕਹਿੰਦਾ ਅਵੀ ਮਾਸੀ ਆ ਤੂੰ। ਭੁਲੇਖਾ ਲੱਗ ਗਿਆ ਆਵਾਜ਼ ਦਾ।
ਯੈਸ।
ਕੀ ਹੁਣ ਕਮਾ?
ਭਰਾਵਾ, ਮਿਰਚਾਂ ਪਾਉਣੀਆਂ ਕਿ ਨਹੀਂ ਪਾਉਣੀਆਂ?
ਨਹੀਂ, ਮਿਰਚਾਂ ਨਹੀਂ ਪਾਉਣੀਆਂ।
ਮਾਸਾ ਵੀ ਨਹੀਂ ਪਾਉਣੀ?
ਇੱਕ ਅੱਧੀ ਪਾ ਲਾ ਪਾਣੀ
ਤੇ ਫਿਰ ਉਹ ਕਾਹਦੀ ਚਟਣੀ ਮਿਰਚਾਂ ਤੋਂ ਬਿਨਾਂ? ਤਾਂ ਉਹੀ ਗੰਢਾ ਚਟਣਾ, ਪੂਦਨਾ ਹੀ ਖਾਣਾ ਆ।
ਗੰਢਾ, ਪੂਦਨਾ, ਦੂਜੇ ਨਿੰਬੂ।
ਇੱਧਰ ਬਾਪੂ ਆਪਣੇ ਨਾਲ ਬਹਿ ਕੇ ਚਟਣੀ ਬਣਵਾਉਣ ਲੱਗੇ ਆ ਕਿ ਵਿੱਚ ਆਹ ਚੀਜ਼ ਪੈਣੀ ਚਾਹੀਦੀ ਆ। ਸਪੈਸ਼ਲ ਡਿਮਾਂਡ ਤੇ, ਬਾਪੂ ਦੀ ਡਿਮਾਂਡ ਤੇ ਬਣਨ ਲੱਗੀ ਅੱਜ ਚਟਣੀ। ਤੇ ਇੱਧਰ ਬੱਚਾ ਪਾਰਟੀ ਹੋਈ ਇਕੱਠੀ, ਇਹ ਅਜੇ ਅੱਧੀ ਹੀ ਜਨਤਾ ਪਾਰਟੀ ਆ, ਅੱਧੀ ਕੁ ਇੱਧਰ ਉੱਧਰ ਘੁੰਮਦੀ ਫਿਰਦੀ ਆ। ਛੁੱਟੀਆਂ ਹੋਈਆਂ ਨੇ ਸਾਰਿਆਂ ਨੂੰ ਆ, ਦੋ ਕੁ ਛੁੱਟੀਆਂ ਤਾਂ ਕਰਕੇ।
ਹਰਮਨ, ਸਾਫ ਸਾਫ ਕਰਾ।
ਤੇ ਹੁਣ ਆਪਾਂ ਲੱਭ ਲਿਆਂਦਾ ਸਾਗ ਖੇਤਾਂ ਦੇ ਵਿੱਚੋਂ ਤੇ ਹੁਣ ਸਾਗ ਨੂੰ ਕਰਾਂਗੇ ਸਾਫ਼।
ਭਾਂਡੇ ਮਾਂਜਦਾ ਤੂੰ ਸਾਫ ਕਰਾ ਦੇ। ਬੰਨਿਆ ਤਾਂ ਹੈਗਾ ਆ।
ਸਾਫ ਸਾਫ।
ਪੁੱਤ, ਤੇਰੇ ਤੋਂ ਹੋ ਜਾਊਗਾ?
ਤੋਦੂ।
ਜਾ ਤੂੰ ਸਿੰਮੀ ਮਾਸੀ ਨੂੰ ਲੈ ਕੇ ਆ ਜਾ ਕੇ। ਤੈਨੂੰ ਸਾਫ਼ ਕਰਨਾ ਆਉਂਦਾ ਆ?
ਸਿੰਮੀ ਮਾਸੀ ਘਰ ਗਈ ਆਪਣੇ।
ਘਰ ਕਿੱਥੇ ਗਈ? ਉਹਦਾ ਘਰ ਤਾਂ ਆ।
ਉਹਨੇ ਸਿੰਮੀ ਮਾਸੀ ਘਰ ਗਈ। ਮੰਮਾ ਜੀ ਸੋ ਗਏ।
ਪੁੱਤ, ਤੈਨੂੰ ਨਹੀਂ ਕਰਨਾ ਆਉਂਦਾ?
ਹੁੰਦਾ ਆ ਕਰਨਾ।
ਜਾ ਖੇਡ ਜਾ ਕੇ ਗੱਡੀਆਂ ਨਾਲ, ਇਹ ਜ਼ਿਆਦਾ ਜ਼ਰੂਰੀ ਕੰਮ ਆ? ਗੱਡੀਆਂ ਨਾਲ ਖੇਡ ਚੱਲ ਕੇ।
ਆਹ ਕੀ ਪੱਤਾ ਜਿਹਾ ਕਰਿਆ?
ਇਹ ਵੀ ਬੀਬੀ ਨੇ ਪਾਇਆ ਜੋ
ਘਾਹ ਹੈ, ਇਹ ਘਾਹ।
ਘਾਹ ਨਹੀਂ ਆ।
ਘਾਹ ਬੂਟੀ ਵੱਢ ਵੱਢ ਕੇ ਬੀਬੀਆਂ ਨੇ ਸੁੱਟ ਛੱਡੀ।
ਇਹ ਆ ਵੀ ਵਿੱਚ ਪਾ ਦੇਣਾ।
ਇਹ ਕੀ ਕਰਨ ਡਈ? ਪੱਤੇ ਲਾਹ ਕੇ ਸੁੱਟੀ ਜਾਂਦੀ, ਡੰਡੀਆਂ ਦੇ ਵਿੱਚ ਰੱਖੀ ਜਾਂਦੀ ਗਧੀ।
ਇਹੀ ਵਲੌਗ 'ਚ ਪੈਣਾ, ਹਿਸਾਬ ਲਾ ਲਓ। ਪਾ ਲੈਂਦੇ ਆ।
ਪੱਤੇ ਪੱਤੇ ਲਾਹ ਨਾ, ਡੰਡੀਆਂ ਬਾਹਰ ਕੱਢ।
ਨਹੀਂ, ਅੱਛਾ।
ਡੰਡੀਆਂ ਉੱਧਰ ਸੁੱਟ, ਪੱਤੇ ਇਹ 'ਚ ਰੱਖਣੇ ਆ।
ਜਾ ਫੇਂਕ ਦੂੰਗੀ, ਮੀਂਹ ਆਉਣ ਵਾਲਾ ਹੀ ਆ, ਬਸ ਟੈਨਸ਼ਨ ਆ ਜਾ।
ਮੀਂਹ ਤੋਂ ਕੀ ਲੈਣਾ ਸੀ?
ਇਹ ਤਾਂ ਸਹੀ ਹੈ ਸਾਰਾ ਵਿੱਚ ਰੱਖ ਲਵਾਂ।
ਰੱਖ ਦੇ। ਨਹੀਂ, ਆਹ ਡੰਡਾ ਲਾ ਦੇ, ਕੂਲਾ ਹੀ ਆ ਡੰਡਾ। ਫਤਿਹ, ਕਿੱਥੇ ਚੱਲਾ ਆ? ਹੁਣ ਅਸੀਂ ਤੁਰ ਪਏ ਆਂ ਬੰਗਿਆਂ ਨੂੰ ਸਾਗ ਵਿੱਚ ਪਾਉਣ ਵਾਸਤੇ ਪਾਲਕ ਲੈਣ। ਚੱਲੇ ਤਾਂ ਘਰੋਂ ਤਾਂ ਪਾਲਕ ਲੈਣ ਹੀ ਚੱਲੇ, ਉੱਥੇ ਜਾ ਕੇ ਪਤਾ ਨਹੀਂ ਕੀ ਕੀ ਲੈਣੇ ਆ।
ਤਾਂ ਲੱਭਾਂ। ਇੱਧਰ ਦੀ ਜਾਣਾ, ਬਾਹਰ ਬਾਹਰ ਦੀ ਲੈ ਜਾ।
ਇਹਦੀਆਂ ਮਾਸੀਆਂ ਦਾ ਕੋਈ ਪਤਾ ਨਹੀਂ, ਜੇ ਕਿਤੇ ਬਾਜ਼ਾਰ 'ਚ ਵੜ ਜਾਣ ਗੱਲ ਵੱਖਰੀ।
ਚਟਨੀਆਂ ਕਿੰਨੀਆਂ ਦੇ ਕਰੂੰਗਾ। ਦੇਖੀ ਕਿੰਨਾ ਸਵਾਦ ਪਾਉਂਦੀ ਉਹਦੇ। ਡਰਾਈਵਰੀ ਮੇਰੀ ਪੱਕੀ, ਇੰਨਾ ਨਹੀਂ ਜਾਇਆ ਕਰਨੀ ਡਰਾਈਵਰੀ ਤੇ।
ਇਹ ਘਰ ਬਣਦਾ ਕਿ ਸ਼ੋਰੂਮ ਵਗੈਰਾ ਆ?
ਹੋਟਲ।
ਇਹ ਤੁਸੀਂ ਬਹਿ ਕਿੱਦਾਂ ਜਾਂਦੀਆਂ ਮੇਰੇ ਪਿੱਛੇ ਸਕੂਟਰੀ ਤੇ?
ਡਿੱਗਾਂਗੇ ਤੇਰੇ ਨਾਲ ਹੀ ਡਿੱਗਾਂਗੇ, ਤੈਨੂੰ ਨਾਲ ਹੀ ਡੇਗਾਂਗੇ। ਜੇ ਡਿੱਗਣ ਲੱਗੇ ਨਾ ਤੈਨੂੰ ਨਾਲ ਹੀ ਲੈ ਕੇ ਡਿੱਗਣਾ ਆ। ਆਪਣੀ ਸਾਈਡ ਹੋ ਜਾ ਹੁਣ।
ਉੱਥੋਂ ਬੰਗਿਆਂ ਤੋਂ ਜਾ ਕੇ ਉਹ ਹੋਣਾ।
ਤੂੰ ਹੁਣ ਬੰਗਿਆ ਜਾ ਕੇ ਹੀ ਹੋਣਾ ਦੱਸ ਭਲਾ।
ਬੰਗਿਆਂ ਤੋਂ ਉਹ ਹੋਣਾ ਹੁਣ ਜਾ ਕੇ।
ਇਹ ਈਸਟਵੁੱਡ, ਇਹਦਾ ਨਾਮ ਕੀ ਆ
ਪਲਾਜ਼ਾ ਹੀ ਆ, ਬਾਕੀ ਪਤਾ ਨਹੀਂ ਹੈ।
ਭਲਾ? ਈਸਟ ਕੀ ਆ ਉਹ ਲਿਖਿਆ ਹੁਣ ਬ੍ਰਾਂਡ ਆ।
ਹਜੇ ਰੱਖੋਗੇ। ਪਲਾਜ਼ਾ ਹਜੇ ਤਾਂ ਬਸ।
ਇਹ ਕਿੰਨੀ ਛੇਤੀ ਕਿੱਥੇ ਤੱਕ ਪਹੁੰਚ ਗਿਆ ਆ। ਇਹਨਾਂ ਨੇ ਅਗਲੇ ਸਾਲ ਤੱਕ ਕਰ ਦੇਣਾ ਖੜਾ। ਹਲਦੀਰਾਮ ਦਾ ਆ ਨਾ ਪਲਾਜ਼ਾ ਆ, ਚੱਲ ਜਾਣਾ ਆ ਅਗਲੇ ਸਾਲ ਤੱਕ। ਆਹ ਹੀ ਸਾਰੇ ਉਹੀ ਆ, ਈਸਟਵੁੱਡ ਵਾਲੇ ਬ੍ਰਾਂਡ ਆ, ਬ੍ਰੌਡਵੇ ਪਲਾਜ਼ਾ ਆ। ਆ ਗਏ ਆਪਾਂ ਸਵੀਟ ਕੋਰਨ। ਬੱਚਾ ਪਾਰਟੀ ਉਹ ਸਕੂਟਰੀ ਪਾਰਕਿੰਗ ਕਰਦੀ ਆ। ਇੱਕ ਮੇਰਾ ਇੱਕ ਤੁਸੀਂ ਦੋਨੇ ਲਾ ਲਓ, ਤੂੰ ਤੇ ਸਿੰਮੀ।
ਕਿਉਂ ਕਿ ਅਸੀਂ ਕਿੱਦਾਂ ਖਾਵਾਂਗੇ ਦੋਨੇ?
ਕੀ ਗੱਲ, ਮੈਂ ਤਾਂ ਫਤਿਹ ਨੇ ਖਾਣੀ ਆ।
ਇਹਨੂੰ ਬਹਿ ਵੀ ਜਾਣਾ।
ਲੋ ਉਹੀ ਗੱਲ ਹੋਈ, ਇਹਦੀ ਮਾਸੀਆਂ ਬਹਿ ਗਈਆਂ ਉੱਥੇ ਸਮਾਨ ਵਗੈਰਾ ਲੈਣ।
ਮੈਂ ਤੇ ਲੈ ਤੇ ਜਾਂਦੀ ਕਿਵੇਂ।
ਫਤਿਹ ਸਿੰਘ ਅੱਗੇ ਟੰਗਿਆ, ਉਹਨੇ ਇੱਕ ਆਪਣਾ ਸਪਾਈਡਰਮੈਨ ਜਿਹਾ ਲਿਆ ਤੇ ਆਈਸਕ੍ਰੀਮ ਹੱਥ 'ਚ ਫੜੀ ਆ। ਮੈਨੂੰ ਸਭ ਤੋਂ ਪਿੱਛੇ ਬਿਠਾਇਆ ਇਹਨਾਂ ਨੇ ਸਮਾਨ ਦੇ ਕੇ। ਤੇ ਹੁਣ ਆਪਾਂ ਜਾਣ ਡੇ ਘਰ ਨੂੰ ਵਾਪਸ ਤੇ ਮਾੜਾ ਮਾੜਾ ਪੈ ਗਿਆ ਆ ਹਨੇਰਾ।
ਹਾਂਜੀ।
ਮੈਨੂੰ ਲੋਡ ਕੀਤਾ ਤੁਸੀਂ ਪਿੱਛੇ
ਮੈਂ ਵੀ ਰਾਤ ਨੂੰ ਸੌਣ ਵਾਲੀ ਬਣਾਉਣੀ।
ਲੈ ਲਈਏ। ਤੇ ਇੱਧਰ ਮੈਂ ਲੈਣ ਲੱਗ ਗਈ ਦਾਣੇ ਤੇ ਉਧਰ ਗੁਰਫਤਿਹ ਨੇ ਉਹ ਹਵਾ ਦੇ ਨਾਲ ਉਹਦੀ ਆਈਸਕ੍ਰੀਮ ਖੁਰ ਗਈ, ਸਾਰਾ ਲਿਬੜ ਕੇ ਬੈਠਾ ਆ।
ਹਾਂ ਦੇ ਹਾਂ। ਉਹ ਆਈਸਕ੍ਰੀਮ ਨਾਲ ਹੀ ਲਿਬੜ ਗਿਆ ਰਾਹ 'ਚ।
ਤੇ ਮੈਂ ਇੱਧਰ ਦਾਣੇ ਲੈਣ ਡਈ ਆ। ਤੇ ਹੁਣ ਆਪਾਂ ਜਾਣ ਡੇ ਘਰ ਨੂੰ, ਮਿਲਾਂਗੇ ਕਿਸੇ ਅਗਲੇ ਨਵੇਂ ਵਲੌਗ ਦੇ ਵਿੱਚ। ਤੇ ਇੱਦਾਂ ਹੀ ਜਿਹੜੇ ਨਵੇਂ ਆ ਚੈਨਲ ਨੂੰ ਕਰ ਲਓ subscribe, ਇੱਦਾਂ ਤੁਹਾਡੇ ਵਾਸਤੇ ਨਵੀਆਂ ਨਵੀਆਂ ਵਲੌਗ ਵੀਡੀਓ ਲੈ ਕੇ ਆਉਂਦੇ ਰਵਾਂਗੇ।
ਮੈਨੂੰ ਲੋਡ ਕੀਤਾ ਤੁਸੀਂ ਪਿੱਛੇ।